ਸਤਿ ਸ਼੍ਰੀ ਅਕਾਲ ਜੀ। ਅੱਜ ਲੱਗੇ ਆ ਸਰੋਂ ਨੂੰ ਹੱਥ ਪਾਉਣ।
ਉੱਤੋਂ ਰੱਬ ਗੜਿਆਂ ਗੜਿਆਂ ਕਰਦਾ ਆਉਂਦਾ।
ਗੜੈਂ ਗੜੈਂ ਕਰਦਾ। ਹਾਂਜੀ, ਰੱਬ ਵੀ ਸਰੋਂ ਤਾਂ ਆਹ ਇੰਨੀ ਥੋੜੀ ਵੀ ਹੈ ਨਹੀਂ ਜਾਣੀ, ਤੇ ਥੱਲੇ ਇਹਦੇ ਕੋਈ ਜਾਣੀ ਥੋੜਾ ਜਿਹਾ ਕਾਗਜ਼ ਸੀਗਾ, ਤਾਂਹੀਓ ਹੁਣ ਤੱਪੜ ਤੇ ਸਿੱਟਾਂਗੇ।
ਹੈ ਤਾਂ ਥੋੜੀ ਜਿਹੀ ਆ ਸਰੋਂ ਆਪਣੀ, ਪਰ ਫੇਰ ਵੀ ਐਂ ਹੁੰਦਾ।
ਨਹੀਂ ਜੇ ਇੱਕ ਸਾਰੇ ਹੀ ਐਂ ਰੱਖਿਆ ਹੁੰਦਾ ਤੱਪੜ ਤਾਂ ਟਰੈਕਟਰ ਟਰੂਟਰ ਉੱਤੋਂ ਦੀ ਲੰਘਾ ਕੇ ਮਿੱਧ ਲੈਂਦੇ ਇਹਨੂੰ।
ਨਾਲੇ ਕਿੱਥੇ ਭੋਰਾ ਕੁ ਸਰੋਂ ਦੀ ਖਾਤਰ ਉਹ ਲੈ ਕੇ ਜਾਣਾ ਟਰੈਕਟਰ ਵੀ, ਥੋੜੀ ਥੋੜੀ ਕੁੱਟ ਕੇ ਹੀ ਕੱਢ ਲਾਂਗੇ।
ਹਾਂਜੀ, ਕੰਮ ਸਾਡਾ ਪਿਆ ਬਹੁਤ ਜ਼ਿਆਦਾ, ਤੇ ਚਲੋ ਕੋਈ ਨਾ, ਕੱਲ੍ਹ ਦੋ ਦਿਨ ਗੁਰੂ ਮਹਾਰਾਜ ਦੇ ਦਰਸ਼ਨ ਕਰ ਆਂਦੇ, ਪਰਮਾਤਮਾ ਨੇ ਕਿਰਪਾ ਕਰੀ ਸੀ। ਤੇ ਹੁਣ ਲਖਵੀਰ ਲੱਗੀ ਆ ਮੈਨੂੰ, ਐਂ ਉੱਠ ਭੱਜ ਚੱਲ, ਉੱਠ ਭੱਜ ਚੱਲ,
ਉੱਤੋਂ ਰੱਬ ਭਜਾਉਂਦਾ ਸੀਗਾ।
ਚਾਹ ਵੀ ਨਹੀਂ ਚੱਜ ਨਾਲ ਪੀਣ ਦਿੱਤੀ। ਹੋਰ ਪਾਲਾ, ਇਹ ਤਾਂ ਬਾਹਲੀ ਥੋੜ੍ਹੀ ਆ।
ਥੋੜੀ ਥੋੜੀ ਪਾ ਕੇ ਬਾਹਲੀ ਚ ਔਖੇ ਹੋਵਾਂਗੇ।
ਮੈਂ ਤਾਂ ਦੋ ਇੰਨੀ ਕੁ ਤਾਂ ਹੋਰ ਸੈੱਟ ਲਾ, ਇਹ ਤਾਂ ਥੱਲੇ ਮਾਰਨਾ ਤੱਪੜ ਤੇ ਹੀ ਸਲੰਗਾ।
ਉਵੇਂ ਵੱਧ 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 ਪੈ ਜੂ, ਨਾਲੇ ਇਹ ਕੁੱਟੀ ਜਾਊ ਚੱਜ ਨਾਲ।
ਐ ਸੱਬੀ ਐ ਸੈੱਟ ਆ, ਇਹ ਤਾਂ ਫਿਰ ਖੇਡਾਂ ਹੀ ਕਰੀ ਜਾਵੇਂਗੀ ਬਸ। ਇਹਨੂੰ ਕਈ ਵਾਰੀ ਕੰਮ ਆਉਂਦਾ ਵੀ ਨਹੀਂ, ਸਿਖਾਉਣਾ ਪੈਂਦਾ। ਚੱਲ ਮਾਰ ਸਲੰਗਾ ਹੁਣ।
ਆ ਮੇਰੇ ਬਿਨਾਂ
ਕੀ ਤੇਰੇ ਬਿਨਾਂ।
ਕੁਛ ਨੀ,
ਹਾਂ
ਮੈਂ ਵੀ ਸਿਖਾਉਣਾ ਹੀ ਪੈਂਦਾ ਮੈਨੂੰ ਵੀ ਤੈਨੂੰ।
ਹਾਂ
ਜਿਵੇਂ ਠਾਇਆ ਫੜਕਾਂ ਦੇ ਦੇ ਕੇ ਵੀ ਉੱਠ ਖੜ ਉੱਠ ਖੜ, ਉੱਤੋਂ ਰੱਬ ਉਹ ਕਰੀ ਜਾਂਦਾ, ਮੁੜ ਕੇ ਭੋਰਾ ਸਰੋਂ ਆਈ ਵੀ ਗਿੱਲੀ ਹੋ ਗਈ।
ਹਾਂ ਫੇਰ ਫੇਰ ਕਹਿੰਦੀ ਆ ਬੱਦਲ।
ਆਪਣੇ ਲੱਖ ਲਾਹਨਤ ਕਿਸਾਨ ਹੋਣ ਦੇ।
ਹਾਂ ਹਾਂ, ਜੇ ਨਾ ਕੱਢੀ ਗਈ ਐ।
ਹਾਂ,
ਉਹਦੇ ਹਨੇਰੀ ਆਈ ਪਰ ਬਚ ਗਈ ਉਹਦੇ। ਆਏ ਦੋਨੇ ਪਾਸਿਓਂ ਆਪਣੇ ਹਵਾ ਘੱਟ ਪੈਂਦੀ ਐ ਇੱਧਰ, ਕੋਠੀ ਦਾ ਉੱਲਾ ਆ ਜਾਂਦਾ, ਤੇ ਥੋੜੀ ਜਿਹੀ ਕੋਈ ਉੱਡੀ ਸੀ, ਉਹ ਮੈਂ ਚੱਕ ਕੇ ਰੱਖਤੀ। ਤੇ ਇਹ ਹੁੰਦੀ ਆ ਬਾਈ ਆਪਣੀ ਊਂ ਘਾਣੀ ਘੂਣੀ ਵਾਲੀ ਨਹੀਂ, ਇਹ ਸਪੈਸ਼ਲ ਸਾਗ ਨੂੰ ਹੀ ਰੱਖੀ ਹੁੰਦੀ ਆ।
ਗੇਤਾ ਛਿੱਟਾ ਦੇ ਦਿੰਦੇ ਆ ਸਾਈਡਾਂ ਤੇ, ਨਾਲੇ ਤਾਂ ਇਹ ਬਿਨਾਂ ਰੇਹ ਸਪਰੇਅ ਤੋਂ ਸਾਗ ਬਣ ਜਾਂਦਾ, ਨਾਲੇ ਭੋਰਾ ਸਰੋਂ ਬਣ ਜਾਂਦੀ ਆ।
ਹਾਂ, ਆਪਦੇ ਖਾਣ ਨੂੰ ਬਣ ਜਾਂਦਾ,
ਇਹਦਾ ਛਿੱਟਾ ਦੇ ਦਾਂਗੇ ਗਾਂ ਬਰਸੀਨ ਬਰਸੂਨ ਚ।
ਬਰਸੀਨ ਚ, ਜਮੀ ਚ, ਤੇ ਗਾਂਹ ਪਹੀ ਦੇ ਨਾਲ ਨਾਲ ਲਾ ਦਿੰਨੇ ਹੁੰਦੇ।
ਹਾਂ,
ਨਾਲੇ ਤਾਂ ਆਪ ਸਾਗ ਖਾਈਦਾ, ਨਾਲੇ ਚੱਲ ਕੋਈ ਭੈਣ ਭਰਾ ਲੈ ਜਾਂਦਾ, ਕੋਈ ਭੈਣ ਭਰਾ ਹਨਾ।
ਨਾਲੇ ਹੋਰ ਵੀਰ ਭਰਾ ਖਾ ਲੈਂਦਾ। ਹਾਂ, ਬਿਨਾਂ ਰੇਹ ਸਪਰੇਅ ਵਾਲਾ।
ਹਾਂਜੀ,
ਬਰਸੀਨ ਬਰਸੂਨ ਚ ਤਾਂ ਫੇਰ ਵੀ ਯੂਰੀਆ ਝਾਰੀਆ ਪੈ ਜਾਂਦਾ, ਆਪਾਂ ਉਹ ਖਾਂਦੇ ਨੀ।
ਹਾਂ, ਸਾਈਡਾਂ ਤੇ ਲਾਈਦਾ ਕਿਉਂ ਉੱਤੇ ਪੱਠਿਆਂ ਤੇ
ਨਾਲੇ ਤਾਂ ਗੇਤਾ ਸਾਗ ਬਣ ਜਾਂਦਾ ਸਰੋਂ ਦਾ, ਗੰਦਲਾਂ ਦਾ,
ਤੇ ਐਂ ਕੁੱਟ
ਪਹਿਲਾਂ ਪੱਤਰਾ ਬਣ ਜਾਂਦਾ।
ਐਂ ਕੁੱਟ ਕੁੱਟ ਕੱਢਣੀ ਆ। ਲਖਵੀਰ ਮੈਂ ਤਾਂ ਕਹਿੰਦਾ ਇਉਂ ਕਰਦਾ ਓਏ, ਤੂੰ ਇੱਥੇ ਰੇ ਲਾ ਦਿਆ ਕਰ, ਮੈਂ ਮੋਟਰਸਾਈਕਲ ਉੱਤੋਂ ਦੀ ਲੰਘਾ ਦਿਆ ਕਰੂੰ।
ਹਾਂ, ਮੋਟਰਸਾਈਕਲ ਨਾਲ ਤਾਂ ਕਿਤੇ ਗਾਂਹ ਕਰੇਗਾ ਕਿਤੇ ਪਛਾਂ, ਉਦੋਂ ਨੂੰ ਤਾਂ ਆਹ ਚਾਰ ਸਲੰਗ ਹੀ ਵੱਜ ਜਾਣੀਆਂ।
ਠੀਕ ਆ। ਚਲੋ ਜੀ, ਮੈਂ ਵੀ ਮਰਾਉਣਾ ਸਲਗਾ ਇਹਦੇ ਨਾਲ, ਫਿਰ ਦਿਖਾਉਣੇ ਆ ਤੁਹਾਨੂੰ ਕੀ ਕਾਰਵਾਈ ਪਾਈ ਆ। ਇਹ ਇੰਨੀ ਸਰੋਂ ਆ ਸਾਡੀ,
ਹੈ ਤਾਂ ਥੋੜੀ ਜਿਹੀ ਕੋਈ ਆ, ਮਣੀਓ ਹੀ ਬਾਹਲਾ ਡਰਦਾ, ਮਣੀਓ ਹੀ ਬਾਹਲਾ ਡਰਦਾ।
ਥੋੜੀ ਜਿਹੀ। ਹਾਂ, ਥੋੜੀ ਜਿਹੀ ਕੋਈ ਆ। ਹਾਂ ਹਾਂ, ਨਹੀਂ ਨਹੀਂ, ਆਹ ਥੋੜੀ ਜਿਹੀ ਕੋਈ ਆ, ਦਿਖਾਤੀ ਮੈਂ ਸਾਰੇ ਭਰਾਵਾਂ ਨੂੰ।
ਹਾਂ,
ਆਹ ਥੋੜੀ ਜਿਹੀ ਕੋਈ ਆ।
ਹੌਸਲਾ ਦੇ ਦੋ ਮਨਪ੍ਰੀਤ ਨੂੰ ਵੀ ਨਹੀਂ ਬਾਈ ਥੋੜ ਕੋਈ ਆ।
ਨਹੀਂ ਦਿਲ ਛੱਡ ਜੂ।
ਨਹੀਂ ਗੱਲ ਛੱਡ ਜੂ।
ਹੂੰ, ਚਲੋ ਜੀ।
ਦੱਸਾਂ ਤਾਂ ਨਿਕਲ ਗਈ ਉਮੀਦ।
ਹੂੰ,
ਹੋ ਬਸ ਥੋੜਾ ਜਿਹਾ ਰੂੰਗਾ ਰਹਿ ਗਿਆ ਹੁਣ ਤਾਂ ਮਨਪ੍ਰੀਤ।
ਬਾਹਾਂ ਵੀ ਪੁੱਛ, ਬਾਹਾਂ ਕੀ ਕਹਿੰਦੀਆਂ
ਬਾਹਾਂ ਮੇਰੀਆਂ ਵੀ ਦੁਖਦਾ, ਮੈਂ ਵੀ ਕਟਾਈ ਹੋਈ ਆ ਨਾਲ।
ਹੈਂ?
ਕੱਲ ਬਾਬਾ ਕੀ ਕਹਿੰਦਾ ਸੀਗਾ ਦਰਬਾਰ ਸਾਹਿਬ ਜਿਹੜਾ ਕੋਲੇ ਖੜਾ ਸੀ ਆਪਣੇ, ਕਹਿੰਦਾ ਸੀ ਖੁਰਾਕਾਂ ਖਾਧੀਆਂ ਹੋਈਆਂ ਸਾਡੀਆਂ।
ਕੀ ਕਹਿੰਦੇ ਸੀ? ਹਾਂ,
ਕਹਿੰਦਾ ਡਟ ਕੇ ਖੜੇ ਆ, ਕਹਿੰਦਾ ਘਰੋਂ ਆਏ ਆ, ਕਹਿੰਦਾ ਨਹੀਂ ਕਈ ਤਾਂ ਖੜ ਜਾਂਦੇ ਆ, ਡਿੱਗ ਪੈਂਦੇ ਆ, ਕਹਿੰਦਾ ਰਾਹ 'ਚ ਹੀ।
ਤੇ ਜੋ ਦੇਖਿਆ ਹੀ ਆ, ਵੀਹਾਂ ਵੀਹਾਂ ਉਹਨਾਂ ਉਹਨਾਂ ਸਾਲਾਂ ਦੇ ਲਾਈਨਾਂ 'ਚ ਬੈਠਦੇ ਸੀ।
ਹਾਂ, ਬਾਬਾ ਕਹਿੰਦਾ ਆਈਂ ਜਾਊਂ ਕਹਿੰਦਾ।
ਉਹਨੂੰ ਉਹਨੂੰ ਕਹਿੰਦੇ ਵੀ ਸੀ, ਉਹਨੂੰ ਕਹਿੰਦੇ ਵੀ ਸੀ ਗਾਂਹ ਲੰਘ ਜਾ, ਉਹ ਕਹਿੰਦਾ ਗਾਂਹ ਨਹੀਂ ਲੰਘਣਾ।
ਹਾਂ, ਕਹਿੰਦਾ ਗੁਰੂ ਘਰ ਆ ਕੇ ਝੂਠ ਬੋਲੂੰਗਾ ਮੈਂ, ਕਈ ਨੰਗੇ ਵੀ ਜਾਂਦੇ ਆ ਵਿੱਚ ਆਪਦੀ।
ਹਾਂ, ਕਹਿੰਦਾ ਸਰੀਰ ਲੰਘੀ ਜਾਂਦੇ ਸੀ, ਕਿੰਨੇ ਕੀ ਕੁਛ ਚੱਲੀ ਜਾਂਦਾ।
ਹਾਂ ਹਾਂ, ਤੇ ਮਨਪ੍ਰੀਤ ਅੱਜ ਉਹ ਬਾਬੇ ਵਾਲੀ ਗੱਲ ਮੈਨੂੰ ਯਾਦ ਆਈ, ਬਾਬਾ ਕਹਿੰਦਾ ਸਾਡੀਆਂ ਖੁਰਾਕਾਂ ਖਾਧੀਆਂ ਹੋਈਆਂ ਪੁਰਾਣੀਆਂ।
ਆਪਣੀਆਂ ਵੀ ਖਾਧੀਆਂ। ਮੈਂ ਚਾਹ ਪੀ ਕੇ ਆਇਆ ਹੁਣੇ, ਹੈਂ ਹੁਣ ਕੰਮ ਕਰਿਆ ਚਾਹ ਨੇ।
ਹਾਂ, ਚਾਹ, ਹਾਂ ਹੂੰ, ਬਾਹਲੀ ਪੱਤੀ ਵਾਲੀ।
ਹਾਂ,
ਚੱਲ ਇਹ ਤੇਰੀ ਵਾਰੀ ਆ, ਉਹ ਮੇਰੀ ਵਾਰੀ ਆ ਹੁਣ ਕੁੱਟਣ ਦੀ।
ਪੱਕੀ ਗੱਲ ਆ।
ਹੂੰ, ਉਹ ਮੈਂ ਕੁੱਟੂ ਹੁਣ।
ਲਖਵੀਰ, ਸਰੋਂ ਤਾਂ ਚੱਲ ਆਪਾਂ ਕੱਢ ਲਈ ਮਾਰ ਮਾਰ ਤੰਗਲੀਆਂ ਹਨਾ, ਤੇ ਇਹਦਾ ਕੀ ਕਰਾਂਗੇ?
ਹੂੰ, ਇਹ ਉੱਤੋਂ ਉੱਤੋਂ ਰੋਲ ਦਾਂਗੇ
ਇੰਨੇ ਜੁਗਾੜ ਦਾ ਵਿੱਚ ਪੱਤੇ ਆ ਜਾਮਣ ਜੂਮਣ ਦੇ, ਹੈਂ
ਇਹਨੂੰ, ਉੱਤੋਂ ਉੱਤੋਂ ਰੋਲ ਕੇ ਤੇ ਉੱਤੇ ਸੱਟ ਦਿੰਨੇ ਆ ਬਰਸੀਨ ਵਾਲੇ ਚ।
ਹਵਾ ਵੀ ਹੈ ਨਹੀਂ, ਬਰਸੀਨ ਵਾਲੇ ਚ ਨਾ ਲੈ ਜਾਈਏ ਹਵਾ, ਹੈਂ ਤੱਪੜ ਨੂੰ ਚੱਕ ਕੇ ਲੈ ਚੱਲ ਗਏ,
ਹਾਂ ਹਾਂ ਹਾਂ, ਟੋਕਰੀ ਤੱਪੜ ਹਵਾ ਤਾਂ ਹੈ ਨੀ ਗੀ, ਉੱਤੋਂ ਉੱਤੋਂ ਰੋਲ ਲੈਨੇ ਆ ਬਾਕੀ।
ਉੱਥੇ ਹੀ ਗੰਦ ਜਿਹਾ ਸੱਟ ਦਿੰਨੇ ਆ।
ਹਾਂ, ਗੰਦ ਉੱਥੇ ਸੱਟ ਦੋ, ਮੈਂ ਰੋਲ ਦਿੰਨੀ ਆ, ਤੁਸੀਂ ਟੋਕਰੀ ਚ ਮੈਂ ਪਾਈ ਜਾਂਦੀ ਆ, ਤੁਸੀਂ ਟੋਕਰੀਆਂ ਚੱਕ ਲਓ।
ਚੱਲ ਐਂ ਕਰ ਲੈਨੇ ਉੱਥੇ ਮਾੜਾ ਜਿਹਾ ਕੋਈ ਬੰਨ ਲੈਂਦੀ ਕੁਛ ਕੱਪੜਾ।
ਉਹ ਕੁਛ ਨਹੀਂ ਹੁੰਦਾ, ਆਪਾਂ ਕਿਹੜਾ ਲਾ ਲਿਆਂ ਦੇ ਜਵਾਕ ਆ।
ਪਹਿਲਾਂ ਪਹਿਲਾਂ ਆਈਆਂ ਛਿੱਕਾਂ ਜੀਆਂ, ਰੈਡੀਰੇਟਰ ਨੇ ਦੁੱਖ ਜਿਹਾ ਮੰਨਿਆ ਹਨਾ ਵੀ ਗਰਦਾ ਸਰੋਂ ਦਾ ਚੜਦਾ, ਇੱਕ ਇਹਦਾ ਭੈੜਾ ਹੁੰਦਾ ਗਰਦਾ ਜਿਹਾ।
ਹਾਂ।
ਮੈਂ ਗਿਆ ਸੀਗਾ ਜੀ ਪੱਠਿਆਂ ਲਈ ਰੇਹੜੀ ਲੈਣ, ਨਾਲੇ ਤਾਂ ਜਵਾਕ ਨਾਲ ਆ ਗਏ, ਤੇ ਆ ਜਿੰਮੀ ਸਾਡੀ
ਡੈਡੀ ਪਿੱਛੇ ਭੱਜੀ ਆਈ।
ਪਿੱਛੇ ਭੱਜਿਆ ਈ, ਤੇ ਜਦੋਂ ਸੜਕ ਮੁੜਨ ਲੱਗੇ ਉਦੋਂ ਸੋਹਣੀ ਨੇ ਦੇਖੀ, ਕਹਿੰਦੀ ਜਿੰਮੀ ਤਾਂ ਮਗਰ ਭੱਜੀ ਆਉਂਦੀ ਇਹਦਾ।
ਡੈਡੀ, ਪਿੱਛੇ ਦੇਖਿਆ ਉਹ ਕਿਵੇਂ ਖੜੀ ਆ,
ਹਾਂ, ਉਹ ਵੇਖੋ ਖੜ ਗਈ ਐ,
ਸੈਰ ਕਰਦੀ ਆ।
ਮਗਰ ਭੱਜੀ ਆਉਂਦੀ ਸੀ। ਤੇ ਕਈ ਦਿਨ ਹੋ ਗਏ ਜੀ ਇਹਨੂੰ ਮੇਰੇ ਨਾਲ ਮਗਰ ਖੇਤ ਭੱਜਦੇ ਨੂੰ, ਮੈਂ ਬੰਨਿਆ ਹੋਣਾ ਹੁੰਨਾ, ਅੱਜ ਮੈਂ ਗੌਰ ਨਹੀਂ ਕਰੀ, ਤੇਜ਼ੀ 'ਚ ਮਗਰ ਝਾਕਿਆ ਨੀ ਗਾ। ਆਹ ਖੜੀ ਆ ਮੌਜਾਂ ਨਾਲ ਲੈ,
ਡੈਡੀ, ਜਵਾਕਾਂ ਨੂੰ ਹੱਥ ਪਾਏ ਹੋਏ ਆ ਇਹਨੇ।
ਹੱਥ ਪਾ, ਹਾਂ ਜਵਾਕਾਂ ਵਾਂਗੂ ਹੱਥ ਪਾਏ ਵੇ ਆ।
ਲੱਗੇ ਬਈ ਚਾਰ ਲੱਦਣ, ਸਰੋਂ ਦਾ ਤਾਂ ਨਵੇੜਤਾ। ਇੱਥੋਂ ਐ ਰੇੜੀ 'ਚ ਚਲਾਈਏ ਤਾਰ ਦੇ ਉੱਤੋਂ ਦੀ ਹੈ।
ਆਈ। ਹੂੰ
ਆਓ ਪੜੇ ਆ ਵੱਲ ਹੀ ਅੱਟ ਗਏ। ਆਹਾ, ਚੱਕ ਦਾ ਕੰਮ ਲਾਤਾ ਸਿਰੇ।
ਹੂੰ
ਤੇ ਸਰੋਂ ਰਹਿ ਗਈ ਮਾੜੀ ਜੀ ਕਰਨ ਵਾਲੀ ਛਾਂਟ ਛਣਾਈ ਜੀ ਸਾਡੀ। ਤੇ ਆਹ ਚਾਰ ਅਸੀਂ ਅੱਜ ਦਾ ਤੇ ਕੱਲ ਦਾ ਲੱਦੀ ਜਾਂਦੇ ਆ। ਸੁਬਾਹ ਨਹੀਂ ਗਿਆ ਸੀ ਚਾਰ, ਇਕੱਲੇ ਹਰੇ ਹੀ ਲੈ ਕੇ ਗਿਆ ਫਿਰ ਬਾਈ ਮੈਂ ਸਵੇਰੇ। ਓਕੇ, ਮਾਮੇ ਹੁਣੀ ਆ ਗਏ ਸੀ ਤੇ ਫਿਰ
ਇੱਕ ਮਾਮੇ ਹੁਣੀ ਆ ਗਏ ਸੀਗੇ, ਤਾਂ ਕਰਕੇ ਚਾਰ ਫਿਰ ਜਾਇਆ ਲਿਜਾਇਆ ਨਹੀਂ ਗਿਆ ਗਾ। ਹੁਣ ਲੱਗੇ ਅਸੀਂ ਚਾਰ ਪੱਟਣ। ਜੋ ਚੱਲੀਏ।
ਚਲੋ ਜੀ। ਆ ਸਲਗਣਾ ਖਬੋ ਦੀ ਲੱਤ ਚ ਐਡੀ ਫੜੀ ਆ ਮਗਰ ਨੂੰ ਕਰਕੇ। ਆ ਦੇਖੋ ਬਾਈ,
ਸਾਲਾਂ ਮਣੀ ਦੇ ਢਿੱਡ ਵਿੱਚ ਦੀ ਕੱਢ ਦੇਣੀ ਆ।
ਹਾਂ ਐਡੇ ਆ ਮੇਰੀ ਲੱਤ ਚ ਮਾਰਨੀ ਸੀਗੀ।
ਹਾਂ, ਆਹ ਇਹਦੇ ਚ ਰੱਖਦੇ ਆ, ਉਹ ਰੱਖ ਲੈ। ਦੇਖ, ਅਸਲਾ ਇਹ ਸਾਡਾ।
ਰੱਖ ਲੋ ਅਸਲਾ, ਅਸਲਾ ਟੰਗ ਲੋ ਅਸਲਾ ਹੈ।
ਹਾਂ,
ਦੂਜੋ
ਆ ਜਾਓ।
ਦੂਜੇ ਕੈਮਰੇ ਨਾਲ ਸ਼ਾਟ ਲੈ ਲੈ ਲੱਤੀ ਤੋੜਨਾ ਹੀ ਆ।
ਚਲੋ ਜੀ, ਚੱਲ ਗਏ ਘਰੇ। ਚਲੋ, ਤੇ ਬੱਚੇ ਫਿਰਦੇ ਆ ਭੱਜੇ, ਬੱਚੇ ਫਿਰਦੇ ਆ ਕੁੱਤੀ ਮਗਰ ਭੱਜੇ।
ਜਿੰਮੀ ਓਏ,
ਆ ਜਾਓ
ਆਜਾ।
ਜਿੰਮੀ। ਜਿੰਮੀ ਕਹਿੰਦੀ ਮੈਂ ਵੀ ਖੇਤ ਦੇਖ ਕੇ ਆਉਣਾ।
ਹਾਂ
ਕਿਵੇਂ ਤੂੰ ਲੱਤਾਂ ਤੇ ਤਾਂ ਪਜਾਮੀ ਚੜਾਈ ਆ?
ਤਵੀ ਲਵੇਟ
ਇਹ ਇਹ ਘਰੇ ਦਾਦੀ ਨਾਲ ਦੀ ਨਾ ਪਾਣੀ ਪਿਆਉਂਦੀ ਸੀ ਇਹ ਦਾਦੀ ਨਾਲ ਦੀ ਨਾਲ।
ਹਾਂ ਹਾਂ, ਪੈਰ ਲਵੇੜੇ ਆ ਵਿੱਚ।
ਆਇਆ।
ਤੇ ਵੱਡੀ ਕੀ ਕਰਾਉਂਦੀ ਸੀ?
ਮੱਡੀ ਨਾ ਪਤਾ ਨਹੀਂ ਕੀ ਕਰਿਆ ਆ।
ਗੇੜਾ ਕਢਾ ਕੇ ਲੈ ਕੇ ਆਇਆ ਕੁੱਤਿਆਂ ਦਾ ਸਬਜ਼ੀ ਚੜਾਈ ਆ। ਹਾਂ, ਮੈਂ ਪਾੜ ਫੜ ਕੇ ਰੱਖਿਆ ਕਿੰਨੇ ਟਾਈਮ।
ਚਰਾਇਆ ਤੀ, ਠੀਕ ਆ ਜੀ।
ਆਇਆ ਜਿੰਮੀ।
ਪੈਪ ਆ
ਚੱਲ ਜਿੰਮੀ ਨੂੰ ਬਿਠਾ ਲੈ ਨਾਲ।
ਪਾੜ ਕਰਿਆ ਮੈਂ ਵੀ ਬਹਿ ਨਾਲ।
ਜਿੰਮੀ ਚੱਲ ਬਈ ਵਿੱਚ ਚੱਲ।
ਸਾਰਿਆਂ ਨੇ ਕੁੱਤੀ ਦੇ ਨਾਲ ਬਹਿਣਾ, ਮੋਟਰ ਹੈ ਤੇ ਬੈਠੇ
ਚੱਲ ਬਹਿ ਜਾ, ਚੱਲ ਗਏ ਘਰੇ।
ਡੈਡੀ ਜੀ, ਮੈਂ ਇਹਦੇ ਚਰਤਾ ਲਈ ਬੈਠੀ ਆ। ਮੈਂ ਬਹਿਣਾ ਬਸ, ਮੈਂ ਬਹਿ ਗਈ।
ਯਾਰ ਤੁਸੀਂ ਸਾਰਿਆਂ ਨੇ ਰੇੜੀ ਤੇ ਬਹਿਣਾ।
ਚੱਲ ਰਾਜਵੀਰ, ਆਪਾਂ ਉੱਤੇ ਮੋਟਰਸਾਈਕਲ ਤੇ ਬੈਠਦੇ ਆਂ ਪੁੱਤ, ਇਹਨਾਂ ਨੂੰ ਬਹਿ ਜਾਣ ਦੇ।
ਕੌਣ ਤੰਗਲੀਆਂ ਦੇਖ ਲਈ, ਮਗਰ ਨਾ ਡਿੱਗਣ। ਚੰਗਾ
ਓਕੇ, ਮੈਂ ਕਿੱਧਰ ਜੀ ਮੈਂ ਇੱਥੇ ਬੈਠੀ ਰਹੀ, ਠੀਕ ਆ, ਹੱਥ ਪਾ ਕੇ ਮੈਨੂੰ
ਹਮ ਚੱਲੀਏ ਜੀ।
ਹਾਂਜੀ। ਉਹ
ਅੰਗੂ ਹੱਥ ਪਾ ਕੇ ਬੈਠੀ ਆ।
ਹਾਂ
ਏ ਜਿਵੇਂ ਬੈਠ
ਜਿੰਮੀ ਬਹਿ ਜਾ।
ਨਾ ਨਾ ਐ ਐ
ਉਹ ਕਿਵੇਂ ਕਰ?
ਆਈ ਆਈ ਆ ਮੰਮਾ ਜੀ,
ਰਹਿੰਦੀ ਆ।
ਅੱਛਾ,
ਆਈ ਆਈ ਸੀਗੀ।
ਦੇਖਦੀ ਆ, ਘੁੰਮ ਘੁੰਮ ਫੇਰਾ ਕਰਦੀ ਆ ਹਨਾ।
ਹਾਂ ਐ ਆਈ ਜਿਵੇਂ ਜਵਾਕ ਕਹਿੰਦੇ, ਇਹ ਇਹ ਕਹਿੰਦੇ ਹੁੰਦੇ ਮੂਹਰਲੇ ਪੈਪ ਨੂੰ ਹੱਥ ਪਾਉਣਾ।
ਹੁਣ ਤੂੰ ਹਰ ਰੋਜ਼ ਖੇਤ ਆਇਆ ਕਰ।
ਹਾਂ ਹਾਂ,
ਹਾਏ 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 ਹਾਏ।
ਸਾਰਾ ਜੀ ਜੀ ਉਹ ਜੀ ਖੇਤ ਆਇਆ ਵਾ, ਕੱਲੀ ਮੰਮੀ ਨੂੰ ਛੱਡ ਕੇ ਹੈ।
ਹਾਂ, ਰਾਹ 'ਚ ਦੇਖਣ ਵਾਲੇ ਕੀ ਕਹਿਣਗੇ।
ਹਾਂ।